ਫੌਜੀ ਜਵਾਨ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤੇ ਦੇਸ਼ ਲਈ ਕੁਰਬਾਨੀ ਦੇ ਦਿੰਦੇ ਨੇ। ਇਹੋ ਜਿਹੀ ਇੱਕ ਖਬਰ ਬਾਬਾ ਬਕਾਲਾ ਦੇ ਪਿੰਡ ਮਹਿਤਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸਧਾਰਨ ਪਰਿਵਾਰ ਦੇ ਫੌਜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਜਵਾਨ ਦੀ ਪਛਾਣ ਲਖਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪੰਦਰਾਂ ਸਿੱਖ ਬਟਾਲੀਅਨ 'ਚ ਤੈਨਾਤ ਸੀ। ਉਹ ਅਸਾਮ ਵਿੱਚ ਡਿਊਟੀ ਤੇ ਤੈਨਾਤੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਸ਼ਹਾਦਤ ਦਾ ਜਾਮ ਪੀ ਗਏ। ਜਵਾਨ ਲਖਵਿੰਦਰ ਸਿੰਘ ਪਿਛਲੇ ਬਾਈ ਸਾਲਾਂ ਤੋਂ ਦੇਸ਼ ਦੀ ਸੇਵਾ ਕਰ ਰਹੇ ਸਨ। ਅਚਾਨਕ ਘਟਨਾ ਦੀ ਜਾਣਕਾਰੀ ਮਿਲਦੇ ਹੀ ਪਰਿਵਾਰ ਸਦਮੇ 'ਚ ਚਲਾ ਗਿਆ। ਸ਼ਹੀਦ ਦੀ ਪਤਨੀ ਨੂੰ ਫੋਨ ਰਾਹੀਂ ਇਹ ਸੂਚਨਾ ਪ੍ਰਾਪਤ ਹੋਈ। ਹੁਣ ਜਵਾਨ ਦੀ ਮ੍ਰਿਤਕ ਦੇਹ ਜੱਦੀ ਪਿੰਡ ਮਹਿਤਾ ਵਿਖੇ ਪਹੁੰਚੀ, ਜਿੱਥੇ ਸਰਕਾਰੀ ਸਨਮਾਨਾਂ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਰਿਵਾਰ ਵੱਲੋਂ ਜਵਾਨ ਨੂੰ ਅੰਤਿਮ ਸਲਾਮੀ ਵੀ ਦਿੱਤੀ ਗਈ ਤੇ ਨਾਲ ਹੀ ਜੈ ਹਿੰਦ ਦੇ ਨਾਅਰੇ ਵੀ ਲਗਾਏ ਗਏ।
ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ ਪੰਜ ਵਜੇ ਫੋਨ ਕਰੂ। ਕੋਈ ਫੋਨ ਨਹੀਂ ਆਇਆ ਮੈਨੂੰ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਇਹ ਗੱਲ ਹੋ ਗਈ ਹੈ?
ਆ ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚ।